ਬੋਲਦੇ ਨਹੀਂ।
ਹੂੰ।
ਮੇਰੀ ਗੱਲ ਸੁਣੋ, ਸਾਰੇ ਕੰਮ ਛੱਡ ਕੇ ਨਾ ਜੇ ਤੇ ਅੱਜ ਟਾਈਮ ਹੈਗਾ ਵਾ, ਨਹੀਂ ਤੇ ਫਿਰ ਕੱਲ ਜਾ ਕੇ ਨਾ ਤੇ ਮੁੰਡੇ ਦੀ ਫੀਸ ਜਮ੍ਹਾਂ ਕਰਾ ਕੇ ਆਓ।
ਨੂਰ ਦੀ?
ਰੁਪਿੰਦਰ ਦੀ ਗੱਲ ਸੁਣੋ।
ਹੂੰ।
ਮੁੰਡਾ ਕਹਿਣ ਡਿਆ ਵਾ ਵੀ ਮੈਂ ਫੀਸ ਜਿਹੜੀ ਆ ਮੈਡਮ ਕਹਿੰਦੇ ਆ ਵੀ ਜਮ੍ਹਾਂ ਕਰਵਾਓ ਸਕੂਲ।
ਅੱਛਾ।
ਤੇ ਸਾਨੂੰ ਨਹੀਂ ਦੱਸਣ ਦੀ, ਤੇ ਦੱਸਣਾ ਕਦੋਂ ਆ ਭਲਾ? ਉਹ ਕਹਿੰਦਾ ਮੈਨੂੰ ਰੋਜ਼ ਮੈਡਮ ਜਿਹੜੇ ਆ ਕਲਾਸ 'ਚ ਖੜਾ ਕਰਦੇ ਆ।
ਤੇ ਕੋਈ ਨਹੀਂ, ਜਾ ਕੇ ਫੀਸ ਤਾਰ ਉਹਨੂੰ ਦੱਸਣਗੇ ਤੇ ਫੇਰ ਹੀ ਆ ਨਾ।
ਕੋਈ ਗੱਲ ਨਹੀਂ, ਮੈਂ ਤੇ ਬਥੇਰਾ ਕਿਹਾ ਵਾ ਵੀ ਸ਼ਦੈਨੇ ਦੱਸੇਂਗੀ ਤੇ ਫੇਰ ਹੀ ਕਿਸੇ ਗੱਲ ਦਾ ਹੱਲ ਹੋਊਗਾ, ਪਰ ਉਹ ਆਪਣੇ ਆਪ ਨੂੰ ਸਮਝਦੀ ਆ ਵੀ ਅੱਗੇ ਤੁਸੀਂ ਬੜਾ ਖਰਚਾ ਕੀਤਾ ਮੇਰੇ ਤੇ, ਤੇ ਐਵੇਂ ਬੋਝ ਨਾ ਬਣ ਜਾ।
ਇਸੇ ਕਰਕੇ ਤੇ ਤਾਂ ਸੋਚਣ ਦੇ ਹਾਂ ਵੀ ਚੱਲ ਕਿਤੇ ਕੋਈ ਘਰ ਚੰਗਾ ਲੱਭਦਾ ਵਾ ਤੇ ਕਿਤੇ ਤੋਰ ਦਿੰਨੇ ਆ, ਤੇ ਇੱਥੇ ਜਾ ਵੀ ਕੋਈ ਓਪਰਾ ਵਾ, ਜੇ ਮੈਨੂੰ ਦੱਸ ਦੇ, ਚੱਲ ਮੈਨੂੰ ਨੀ ਦੱਸਣਾ ਤੁਹਾਨੂੰ ਦੱਸ ਦਿਆ ਕਰੇ।
ਝੱਕਦੀ ਆ ਨਾ।
ਤੁਸੀਂ ਫਿਕਰ ਨਾ ਕਰੋ, ਅੱਜ ਹੀ ਜਾ ਕੇ ਮੈਂ ਫੀਸ ਤਾਰ ਆਉਣਾ।
ਨਾਲੇ ਨਾ ਇੱਕ ਮਹੀਨੇ ਦੀ ਨਾ ਤਾਰਿਓ, ਦੋ ਤਿੰਨ ਮਹੀਨੇ ਦੀ ਜਮ੍ਹਾਂ ਕਰਵਾ ਹੀ ਆਓ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਇਕੱਠੀ ਤਾਰ ਦਿੰਨੇ ਆ।
ਫਿਰ ਇਹ ਆ ਵੀ ਬਾਅਦ ਚ ਬਾਰ-ਬਾਰ ਨਾ ਕਹੂਗੀ, ਫਿਰ ਜਦੋਂ ਹੱਥ ਸੌਖਾ ਹੋਊਗਾ ਤੇ ਫਿਰ ਪੂਰੀ ਕਰਾ ਦਾਂਗੇ ਜਿਹੜੀ ਰਹਿ ਜੂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਕੱਠੀ ਤਾਰ ਆਉਂਦੇ, ਕੋਈ ਗੱਲ ਨਹੀਂ।
ਹਾਂਜੀ।
ਉਧਰੋਂ ਵੀ ਬੰਦੇ ਫੋਨ ਕਰਨ ਡੇ ਆ, ਕਿੱਦਾਂ ਕਰਨੀ, ਕੀ ਜਵਾਬ ਦਵਾਂ ਉਹਨਾਂ ਨੂੰ ਮੈਂ?
ਅਜੇ ਨਾ ਕੋਈ ਵੀ ਜਵਾਬ ਦਿਓ।
ਹੂੰ।
ਉਹਨਾਂ ਨੂੰ ਕਹੋ ਵੀ ਫਿਰ ਵੀ ਕੁੜੀ ਦਾ ਜਿਹੜਾ ਘਰ ਵਾ ਉਹ ਟੁੱਟਿਆ ਵਾ, ਹੌਂਸਲੇ ਨਾਲ ਹੀ ਕਿਸੇ ਗੱਲ ਦਾ ਜਵਾਬ ਦਿੱਤਾ ਜਾਣਾ ਆ। ਸੋਚਦੀ ਤੇ ਬੜਾ ਵਾ ਸ਼ਦੈਨ, ਪਰ ਹੁਣ ਤੁਹਾਨੂੰ ਪਤਾ ਹੌਲੀ ਹੌਲੀ ਆ, ਕਿਸੇ ਦੂਜੇ ਬੰਦੇ ਨੂੰ ਅਪਣਾ ਲੈਣਾ ਏਡਾ ਸੌਖਾ ਥੋੜੀ ਹੈ।
ਇਹ ਤੇ ਗੱਲ ਤੁਹਾਡੀ ਠੀਕ ਵਾ, ਪਰ ਹੁਣ ਚੰਗੇ ਘਰ ਬਾਰ-ਬਾਰ ਥੋੜ੍ਹੀ ਲੱਭਦੇ। ਮੁੰਡਾ ਸਰਕਾਰੀ ਨੌਕਰੀ ਕਰਦਾ ਵਾ। ਕੱਲ ਨੂੰ ਮੰਨ ਲਓ ਕੋਈ ਹੋਰ ਸਾਨੂੰ ਫੇਰ ਧੱਕਾ ਵੱਜਿਆ ਇਹੋ ਜਿਹਾ ਤੇ ਦੋ ਵਾਰੀ ਧੱਕੇ ਚੱਲ ਜਾਂਗੇ ਆਪਾਂ।
ਇਹੀ ਗੱਲ ਤੋਂ ਤੇ ਉਹ ਡਰਦੀ ਆ। ਅਸੀਂ ਤੇ ਸੋਚਣ ਦੇ ਆ ਵੀ ਘਰ ਬਾਰ ਚੰਗਾ, ਮੁੰਡੇ ਦੀ ਸਰਕਾਰੀ ਨੌਕਰੀ ਆ, ਪਰ ਉਹਨੂੰ ਕਿੱਦਾਂ ਸਮਝਾਉਣਾ ਵਾ? ਉਹ ਤੇ ਡਰੀ ਆ ਇਹਨਾਂ ਚੀਜ਼ਾਂ ਤੋਂ। ਅੱਗੇ ਨਹੀਂ ਅਸੀਂ ਚੰਗਾ ਘਰ ਬਾਰ ਲੱਭਿਆ, ਸਾਰੇ ਕੰਮ ਤੇ ਅਸੀਂ ਕੀਤੇ ਹੀ ਨਾ। ਹੁਣ ਉਹਦੀ ਕਿਸਮਤ ਮਾੜੀ ਆ, ਇਹਦੇ 'ਚ ਸਾਡਾ ਕੀ ਕਸੂਰ?
ਕੋਈ ਗੱਲ ਨਹੀਂ, ਮੈਂ ਪਹਿਲਾਂ ਫੀਸ ਤਾਰ ਕੇ ਆਉਣਾ ਤੇ ਤੁਸੀਂ ਵੀ ਥੋੜ੍ਹਾ ਬਹੁਤਾ ਸਮਝਾਇਆ ਕਰੋ ਉਹਨੂੰ, ਠੀਕ ਆ? ਕੋਈ ਇਹ ਘਰ ਤੇਰਾ ਹੀ ਆ, ਕੋਈ ਗੱਲ ਨਹੀਂ, ਤੇਰਾ ਹੀ ਰਹਿਣਾ ਵਾ, ਪਰ ਜਿਹੜੇ ਕੰਮ ਦੁਨਿਆਵੀ ਬਣੇ ਆ ਉਹ ਤੇ ਕਰਨੇ ਹੀ ਪੈਣੇ ਕਿ ਨਹੀਂ?
ਆ ਨਹੀਂ, ਮੈਂ ਤੇ ਸਮਝਾ ਕੇ ਆਈ ਆ, ਹੁਣ ਹੌਲੀ ਹੌਲੀ ਕਹੂੰਗੀ, ਬਹੁਤਾ ਕਹੂੰਗੀ ਤੇ ਉਹਨਾਂ ਕਹਿਣਾ ਮੈਨੂੰ ਘਰੋਂ ਕੱਢਣ ਦੇ ਆ, ਹਨਾ।
ਹਨਾ? ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ। ਕੋਈ ਨਹੀਂ, ਮੈਂ ਫੀਸ ਤਾਰ ਆਉਣਾ ਫਿਰ ਹੈਂ। ਹਾਂ, ਕੋਈ ਨਹੀਂ, ਮੈਂ ਕਰਨਾ, ਕੋਈ ਨਹੀਂ।
ਤੁਸੀਂ ਕਰਵਾ ਦਿਓ ਜਮਾ ਤੇ ਮੈਂ ਵੀ ਦਵਾਂ ਉਹਨਾਂ ਨੂੰ ਚਾਹ ਚੂਹ ਬਣਾ ਕੇ।
ਦਸ ਪਿੱਛੇ ਦਿਨ ਦੱਸ ਦਿਆ ਕਰੇ ਹਾਂ, ਫੀਸ ਤਾਰਨੀ ਕਿੰਨਾ ਕੁ ਕੰਮ ਵਾ। ਐਦਾਂ ਕਰਦਾ ਵਾਂ, ਨੂਰ ਨੂੰ ਆਵਾਜ਼ ਮਾਰ ਹੀ ਲੈਣਾ ਵਾ, ਇਕੱਠੇ ਚੱਲ ਜਾਂਦੇ। ਨੂਰ, ਓ ਨੂਰ, ਉਰੇ ਆ ਮੇਰਾ ਪੁੱਤ, ਮੇਰੀ ਗੱਲ ਸੁਣ, ਚੱਲੇਗਾ ਮੇਰੇ ਨਾਲ ਬਾਹਰ? ਕੀ ਖਾਣਾ ਫਿਰ ਅੱਜ? ਮੋਮੋਸ ਖਾਣੇ ਆ? ਚਲਾ ਚੱਲੀਏ ਦੋਵੇਂ ਜਣੇ, ਨਾਲੇ ਮੋਮੋਸ ਖਵਾ ਕੇ ਲਿਆਉਣਾ ਤੇ ਨਾਲੇ ਫੀਸ।
ਦਲਜੀਤ ਨਾ ਆਪ ਨਹਾਉਣ ਚਲ ਗਿਆ ਵਾ ਤੇ ਫੋਨ ਇੱਥੇ ਹੀ ਛੱਡ ਗਿਆ ਵਾ। ਪਤਾ ਨਹੀਂ ਕੌਣ ਕਰੀ ਜਾਣ ਡਿਆ ਵਾ, ਕਿੰਨੀ ਵਾਰੀ ਫੋਨ ਆਇਆ ਵਾ।
ਉੱਥੇ ਹੀ ਫੜਾਉਣੀ ਇਹਨੂੰ, ਕੀ ਪਤਾ ਕੋਈ ਜ਼ਰੂਰੀ ਵਾਲਾ ਹੀ ਨਹੀਂ ਆ। ਦਲਜੀਤ, ਕਿੰਨੀ ਵਾਰੀ ਤੇਰਾ ਫੋਨ ਆ ਗਿਆ ਵਾ, ਤੇ ਜਾਂ ਤੇ ਇਹਨੂੰ ਨਾਲ ਹੀ ਲੈ ਆਇਆ ਕਰ, ਉੱਥੇ ਹੀ ਵੱਜਦਾ ਰਹਿੰਦਾ ਵਾ ਇਹ।
ਹਾਂਜੀ ਭਾਬੀ, ਕਿਹਦਾ ਆਉਣ ਡਿਆ ਫੋਨ?
ਮੈਨੂੰ ਕੀ ਪਤਾ ਕਿਹਦਾ ਆਉਣ ਡਿਆ ਹੋਊ, ਤੇਰੀ ਕਿਸੇ ਸਹੇਲੀ ਦਾ, ਹੋਰ ਕਿਹਦਾ ਹੋਣਾ ਵਾ।
ਉਹ ਨਹੀਂ ਭਾਬੀ, ਮੁੰਡੇ ਦਾ ਫੋਨ ਆਉਣ ਡਿਆ ਵਾ, ਸਹੇਲੀ ਬਾਣੀ ਕਿਹੜੀ ਤੁਹਾਨੂੰ ਪਤਾ ਲੱਗ ਗਿਆ।
ਆਹੋ, ਮੈਨੂੰ ਕੀ ਪਤਾ ਹੁਣ ਮੁੰਡੇ ਦਾ ਆਉਣ ਡਿਆ ਵਾ ਕਿ ਜਾਂ ਕਿਹਦਾ ਆਉਣ ਡਿਆ ਵਾ।
ਕਰ ਲੈਣਾ ਮੈਂ ਗੱਲ, ਕੋਈ ਗੱਲ ਨਹੀਂ।
ਕਰ ਲਾ ਫਿਰ।
ਇਹ ਸੰਦੀਪ ਦਾ ਫੋਨ ਵਾ, ਇਹ ਵੀ ਨਾ ਹਟਦੀ ਨਹੀਂ ਆ। ਕਿੰਨੀ ਵਾਰੀ ਕਿਹਾ ਵਾ ਫੋਨ ਘਰ ਪਿਆ ਹੁੰਦਾ ਵਾ, ਜੇ ਭਾਬੀ ਚੁੱਕ ਲੈਂਦੀ ਤੇ ਫਿਰ ਇੰਨਾ ਭਾਬੀ ਫੋਨ ਨਹੀਂ ਆ ਚੁੱਕਦੇ। ਇਹਨੂੰ ਸਮਝਾਉਣਾ ਵਾ ਕਿੱਦਾਂ ਫੋਨ ਨਾ ਕਰਿਆ ਕਰ।
ਹੈਂ, ਦਲਜੀਤ ਗਿਆ ਨਹੀਂ ਅੱਜ, ਲੇਟ ਹੀ ਹੋ ਗਿਆ ਵਾ। ਦਲਜਿੰਦਰ ਨੂੰ ਮਾਰਾਂ ਆਵਾਜ਼। ਦਲਜਿੰਦਰ, ਇਹ ਦਲਜਿੰਦਰ,
ਆਉਣੀ ਆ ਮੰਮੀ।
ਬਾਹਰ ਆ। ਹਾਂ ਦਲਜਿੰਦਰ, ਉਹ ਗਿਆ ਨਹੀਂ ਕਾਲਜ ਅੱਜ?
ਮੰਮੀ, ਪਤਾ ਤੇ ਮੈਨੂੰ ਵੀ ਨਹੀਂ ਆ, ਅੱਜ ਲੇਟ ਹੀ ਹੋ ਗਿਆ ਵਾ।
ਹਾਂ,
ਮੈਂ ਵੀ ਉਧਰ ਕੰਮ ਕੁਮ ਕਰਨ ਦੀ ਸੀ ਤੇ ਪੁੱਛਿਆ ਤੇ ਮੈਂ ਵੀ ਨੀਗਾ ਉਹਨੂੰ।
ਪੁੱਛਣਾ ਹੀ ਗਿਆ ਕਿਉਂ ਨਹੀਂ, ਕੀ ਗੱਲ ਅੱਜ
ਹੋ ਸਕਦਾ ਮੰਮੀ ਲੇਟ ਹੀ ਜਾਣਾ ਹੋਵੇ, ਤਾਂ ਹੀ ਨਹੀਂ ਗਿਆ, ਨਹੀਂ ਤੇ ਅੱਗੇ ਤੇ ਟਾਈਮ ਨਾਲ ਹੀ ਚੱਲ ਜਾਂਦਾ ਹੁੰਦਾ ਵਾ।
ਲੇਟ ਜਾਣਾ ਵਾ ਅੱਜ ਇਹਨੇ?
ਲੇਟ ਹੀ ਜਾਣਾ ਹੋਣਾ ਵਾ, ਫੇਰ ਹੀ ਡਿਆ ਹੁਣ ਤਿਆਰ ਹੋਣ।
ਮੰਮੀ, ਮੰਮੀ ਆ ਸ਼ਰਟ ਨਹੀਂ ਪ੍ਰੈਸ ਕੀਤੀ?
ਤੇ ਤੂੰ ਜਾ ਗਿਆ ਨਹੀਂ ਅੱਜ, ਲੇਟ ਹੋ ਗਿਆ ਨਾਲੇ।
ਉਹ ਲੇਟ ਮੰਮੀ ਤਾਂ ਹੋ ਗਿਆ ਮੈਂ, ਫੰਕਸ਼ਨ ਸੀ ਸਕੂਲੇ, ਤਾਂ ਕਰਕੇ ਲੇਟ ਜਾਣਾ ਸੀ ਅੱਜ।
ਹਾਂ, ਅੱਛਾ, ਤੇ ਲਿਆ ਕਰ ਦਿੰਨੇ ਆ, ਝੱਟ ਹੋ ਜਾਣੀ ਆ।
ਕਰ ਦੋ ਛੇਤੀ।
ਮੰਮੀ ਦੱਸ, ਅੱਗੇ ਤੁਸੀਂ ਕਰਦੇ ਆ ਭਲਾ, ਇਹ ਵੀ ਹੱਦ ਹੀ ਕਰਦਾ ਵਾ। ਤੂੰ ਮੈਨੂੰ ਦੱਸ ਦਿੰਦਾ ਤੇ ਮੈਂ ਕਰ ਦੇਣੀ ਸੀ।
ਮੈਂ ਮੰਮੀ ਨੂੰ ਕਹਿ ਗਿਆ, ਮੈਨੂੰ ਪਤਾ ਹੀ ਨਹੀਂ, ਤੁਸੀਂ ਲੱਭੇ ਨਹੀਂ ਮੈਨੂੰ ਸਾਹਮਣੇ।
ਬਸ ਤੈਨੂੰ ਤੇ ਬਹਾਨੇ ਹੀ ਚਾਹੀਦੇ ਆ।
ਆਓ ਜਲਦੀ ਕਰ ਦਿਓ ਮੈਨੂੰ।
ਮੈਂ ਕਰ ਦਿੰਨੀ ਆ।
ਮੰਮੀ ਨਾਲੇ ਨਾ ਮੈਨੂੰ ਪੈਸੇ ਦਿਓ ਥੋੜ੍ਹੇ ਜਿਹੇ, ਮੈਨੂੰ ਚਾਹੀਦੇ, ਉੱਥੇ ਪ੍ਰੋਗਰਾਮ ਆ, ਮੁੰਡਿਆਂ ਨੇ ਪਾਰਟੀ ਕਰਨੀ ਆ, ਉੱਥੇ ਲੱਗਣੇ ਆ ਪੈਸੇ ਥੋੜ੍ਹੇ ਜਿਹੇ।
ਹੂੰ, ਕੀ ਕਰਨੇ ਪੈਸੇ ਤੂੰ? ਤੇ ਦੋ ਹਜ਼ਾਰ ਰੁਪਈਆ ਹੀ ਕਰਨਾ ਖੜ ਕੇ ਤੂੰ ਇਕੱਠਾ ਹੀ।
ਉਹ ਮੰਮੀ ਚਾਹੀਦੇ ਆ, ਤੇ ਮੁੰਡੇ ਪੈਸੇ ਇਕੱਠੇ ਕਰਨਾ ਤਾਂ ਲੱਗ ਹੀ ਜਾਂਦੇ ਪੈਸੇ।
ਅੱਜ ਇੰਨੇ ਇੰਨੇ ਖਰਚੇ ਕਰਨਾ ਤੇ ਕੱਲ ਨੂੰ ਕੀ ਬਣੇਗਾ?
ਉਹ ਬਹਾਨਾ ਕੁਛ ਨਹੀਂ ਮੰਮੀ।
ਹੂੰ
ਮੰਮੀ ਮੈਂ ਦਿਲਬਾਗ ਵੀਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਮੰਮੀ ਕੋਲ ਲੈ ਲਿਓ।
ਹੂੰ ਮੰਮੀ ਕੋ ਤਾਂ ਲੈ ਲਿਓ, ਇੰਨਾ ਖਰਚਾ ਜਿਹੜਾ ਵਾਰਾ ਖਾਂਦਾ ਵਾ ਸਾਨੂੰ। ਉਹ ਬਾਹਰ ਕਮਾਉਣ ਡਿਆ ਸਾਰਾ ਮਰਨ ਡਿਆ, ਤੂੰ ਇੱਥੇ ਖਰਚਾ ਕਰੀ ਜਾਂਦਾ ਵਾ।
ਮੰਮੀ ਮੈਂ ਤਾਂ ਨਹੀਂ ਕਰਨਾ, ਕਿਹਨੇ ਕਰਨਾ ਵਾ?
ਤੇ ਇੰਨੇ ਖਰਚੇ ਕੀਤੇ ਮਾਰਾ ਨਾ ਖਾਂਦਾ, ਤੂੰ ਆ ਹਜੇ ਕੁਵਾਰਾ।
ਉਹ ਜਾ ਜਾ ਕੇ ਮੈਨੂੰ ਪੈਸੇ ਦਿਓ।
ਮਿਲ ਜਾਂਦੇ ਆ, ਅਜੇ ਤੂੰ ਕੁਵਾਰਾ ਵਾ, ਇਹ ਤੈਨੂੰ ਤੈਨੂੰ ਪਤਾ ਨਹੀਂਗਾ ਕਿਸੇ ਗੱਲ ਦਾ ਅਜੇ।
ਉਹ ਕੋਈ ਗੱਲ ਨਹੀਂ, ਸਭ ਪਤਾ ਵਾ ਮੈਨੂੰ।
ਉਹਦਾ ਵਿਆਹਿਆ ਵਰਿਆ, ਉਹਨੂੰ ਪਤਾ ਕਿ ਨਹੀਂ ਸਾਡੀਆਂ ਕਿਤਨਾ ਖਰਚੇ ਚੱਲਣ ਡਏ ਨੇ ਘਰਾਂ ਦੇ।
ਉਹ ਕੋਈ ਗੱਲ ਨਹੀਂ ਮੰਮੀ, ਹਰ ਵਾਰੀ ਮੈਨੂੰ ਇਹੋ ਸੁਣਾਈ ਜਾਂਦੇ ਹੋ ਤੁਸੀਂ। ਉੱਠੋ ਤੇ ਮੈਨੂੰ ਪੈਸੇ ਦਿਓ, ਆਜੋ।
ਚੱਲ ਮੈਂ ਰੁਪਈਆ ਹਜ਼ਾਰ ਤੈਨੂੰ ਦਿੰਨੀ ਆ ਤੇ ਉਹਦੇ ਵਿੱਚੋਂ ਬਚਾ ਕੇ ਘਰ ਨੂੰ ਲਿਆਉਣੇ ਆ।
ਚਲੋ ਆਓ, ਹਜ਼ਾਰ ਹੀ ਦਿਓ, ਆਜੋ।
ਆਹ ਆਹ ਲੈ ਦਲਜੀਤ, ਹਜ਼ਾਰ ਰੁਪਈਆ ਈ ਓ, ਤੇ ਇਹਦੇ ਵਿੱਚੋਂ ਬਹੁਤਾ ਖਰਚੀ ਨਾ, ਥੋੜੇ ਬਹੁਤੇ ਬਚ- ਬਚਾ ਲਿਆਈ ਵਿੱਚੋਂ ਇਹਦੇ।
ਉਹ ਚੰਗਾ ਮੰਮੀ, ਨਹੀਂ ਖਰਚਦਾ।
ਆਹ
ਭਾਬੀ ਹੋ ਗਈ ਪ੍ਰੈਸ?
ਹੋ ਗਈ ਆ।
ਆ ਵੇਲਾ ਦੋ ਹਜ਼ਾਰ ਰੁਪਈਆ ਮੰਗਣ ਡਿਆ ਤੇ ਮੈਂ ਹਜ਼ਾਰ ਦਿੱਤਾ ਈ ਓ ਹੁਣ ਇਹਨੂੰ।
ਤੇ ਚੱਲ ਮੰਮੀ ਦੇ ਦੇਣੇ ਸੀ, ਇਹਨੇ ਨਹੀਂ ਖਰਚਣੇ ਤੇ ਹੋਰ ਕਿੰਨੇ ਖਰਚਣੇ?
ਲਿਆਓ ਭਾਬੀ।
ਨਾਲੇ ਉਹ ਕਿਹੜਾ ਨਿਆਣਾ ਵਾ ਹੁਣ।
ਨਹੀਂ, ਅਜੇ ਨਿਆਣਿਆਂ ਦੇ ਵਿੱਚ ਹੀ ਪੈਰ ਪਾਉਂਦਾ ਵਾ ਉਹ।
ਮੰਮੀ ਹੁਣ ਵੱਡਾ ਹੋਇਆ ਵਾ ਤੇ ਇੰਨੇ ਕੁ ਖਰਚੇ ਤੇ ਹੋ ਹੀ ਜਾਂਦੇ ਉੱਥੇ ਮੁੰਡਿਆਂ ਦੇ ਵਿੱਚ।
ਜੇ ਅੱਜ ਅਸੀਂ ਇਹਦਾ ਹੱਥ ਖੁੱਲਾ ਕਰ ਦਾਂਗੇ ਤੇ ਕੱਲ ਨੂੰ ਕੀ ਬਣੂਗਾ ਫਿਰ ਇਹਦਾ?
ਉਹ ਮੰਮੀ ਕੁਛ ਨਹੀਂ ਹੁੰਦਾ, ਜੇ ਕਹਿਣ ਡਿਆ ਵਾ ਤੈਨੂੰ ਵਿਚਾਰੇ ਨੂੰ ਦੇ ਦੇਣੇ ਆ।
ਨਹੀਂ, ਬੜੇ ਨੇ ਉਹਨੇ ਹੀ। ਮੈਂ
ਮੰਮੀ, ਮੈਂ ਨਜਾਇਜ਼ ਖਰਚੇ ਨਹੀਂ ਕਰਦਾ, ਜਿੰਨੇ ਲੱਗਣੇ ਉਹਨੇ ਦੱਸ ਦੂੰਗਾ ਤੁਹਾਨੂੰ ਮੈਂ।
ਜੇ ਵ- ਵੱਧ ਕੋਲ ਹੋਣ ਤਾਂ ਵੱਧ ਹੋ ਜਾਂਦੇ ਹੁੰਦੇ ਖਰਚੇ ਵੱਧ।
ਉਹ ਚੰਗਾ ਬੱਬਾ, ਮੈਨੂੰ ਜਾਣ ਦਿਓ ਤੁਸੀਂ।
ਜਾ।
ਮੰਮੀ ਤੁਸੀਂ ਦੇ ਦੇਣੇ ਸੀ ਨਾ ਜਿੰਨੇ ਮੰਗਦਾ ਵਾ, ਉਹ ਕਿਹੜਾ ਨਿਆਣਾ, ਉਹ ਕਿਹੜਾ ਮੰਮੀ ਫਾਲਤੂ ਖਰਚਾ ਕਰਨ ਡਿਆ ਕਿਤੇ।
ਦਲਜਿੰਦਰ ਕਰਨ ਡਿਆ ਬੰਦੇ, ਜੇ ਪੈਸਾ ਕੋਲ ਹੋ ਜੇ ਨਾ ਫਿਰ ਵੱਧ ਵੀ ਹੋ ਜਾਂਦਾ ਵਾ।
ਉਹ ਨਹੀਂ ਮੰਮੀ, ਸਿਆਣਾ ਵਾ ਉਹ, ਸਮਝਦਾ ਵਾ, ਸਾਰੀ ਜ਼ਿੰਮੇਵਾਰੀ ਦਾ ਉਹਨੂੰ ਪਤਾ ਵਾ।
ਲੈ ਤੂੰ ਵੀ ਇੱਥੇ ਤੇ ਮੈਂ ਵੀ ਇੱਥੇ, ਸਮਝੇ ਵੀ ਓਨਾ ਚਿਰ ਹੀ ਜਿੰਨ ਚਿਰ ਕੁਆਰਾ ਵਾ।
ਉਹ ਕੁਛ ਨਹੀਂ ਹੁੰਦਾ ਮੰਮੀ, ਐਵੇਂ ਨਾ।
ਆਹੋ, ਫੇਰ ਵੇਖੀ ਤੈਨੂੰ ਸਮਝਦਾ ਵਾ ਜੇ- ਜੇ ਤੁਹਾਡੀਆਂ ਗੱਲਾਂ ਇਹ।
ਤੇ ਕੋਈ ਗੱਲ ਨਹੀਂ, ਕੁਵਾਰਾ ਕਿੰਨਾ ਕੁ ਚਿਰ ਰਹਿਣਾ ਵਾ ਉਹਨੇ।
ਆਹ
ਤੁਹਾਨੂੰ ਤੇ ਮੈਂ ਕਿਹਾ ਵਾ ਵੀ ਕਰ ਹੀ ਦੇਣਾ ਵਾ ਵਿਆਹ ਬਸ।
ਨਿਆਣੇ ਨੂੰ ਜਿੰਨੇ ਪੈਸੇ ਦੇ ਦੋ ਓਨੇ ਓਨੇ ਥੋੜੇ ਨੇ ਇਹਨੂੰ, ਇਹਨੇ ਉਹ ਤੇ ਡਾਵਣਾ ਵੇਖੀ ਹਜ਼ਾਰ ਰੁਪਈਏ ਦੇ ਵੀ ਕੁਛ ਲਿਆਊਗਾ ਤੇ ਗੱਲ ਕਰੀ।
ਨਹੀਂ ਡਾਉਂਦਾ ਮੰਮੀ। ਚੱਲ ਤੁਸੀਂ ਇਹ ਗੱਲਾਂ ਛੱਡੋ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਹੂੰ
ਕੱਲ ਹੁਣ ਨਾ ਤੁਹਾਡੇ ਸਾਹਮਣੇ ਭੂਆ ਕਿੰਨੀ ਨਾਰਾਜ਼ ਹੋ ਕੇ ਗਈ ਹੈ।
ਤੂੰ ਵਾ ਸਿਆਣੀ, ਉਹਨਾਂ ਦੇ ਹੁੰਦਿਆਂ ਹੀ ਗੱਲਾਂ ਕਰੀ ਜਾਣ ਡਈ ਆ। ਘਰ ਜਾ ਕੇ ਕਿੱਦਾਂ ਮੈਨੂੰ ਕਹਿਣਗੇ ਵੀ ਤੇਰੀ ਭਰਜਾਈ ਏਦਾਂ ਬੋਲਣ ਡਈ ਸੀਗੀ, ਤੇ ਜੇ ਉਹ ਰਿਸ਼ਤਾ ਕਰਾਉਂਦੀ ਸੀ ਤੇ ਤੂੰ ਨਾ ਕਰਵਾਉਂਦੀ ਤੇ ਫੇਰ ਕੀ ਹੋ ਗਿਆ? ਮੈਂ ਤੇ ਇਹ ਸੋਚਿਆ ਵਾ ਵੀ ਦੋਵੇਂ ਜਣੇ ਇੱਕੋ ਜਿਹੇ ਹੋਣਗੇ।
ਚਲੋ ਕੋਈ ਨਹੀਂ, ਕਰਾਓ ਤੁਸੀਂ, ਅਸੀਂ ਕਿਹੜਾ ਅਮ, ਕੋਈ ਨਫ਼ਰਤ ਨਹੀਂ ਸਾਡੇ ਤੋਂ।
ਪਰ ਜਾਣਾ ਤੇ ਪੈਣਾ ਹੀ ਆ ਨਾ।
ਕੋਈ ਨਹੀਂ, ਦਲਜੀਤ ਚਲ ਜੂਗਾ, ਦਲਜਿੰਦਰ ਚਲ ਜੂਗੀ ਤੇ ਮੈਂ ਤਾਂ ਨੀ ਗਾ ਜਾਣਾ।
ਫੇਰ ਤੇ ਜਿਹਦੀ ਹੋ ਗਈ ਨਾ।
ਨਹੀਂ, ਮੈਂ ਉਹਨੂੰ ਕਿਹੜਾ ਕੋਈ ਮਾੜਾ ਕਿਹਾ ਵਾ, ਕੋਈ ਮਾੜੀ ਗੱਲ ਕਹੀ ਆ ਉਹਨੂੰ? ਮੈਂ ਕਿਹਾ ਜਿੱਥੇ ਤੁਸੀਂ ਕਰਾਉਣ ਡੇ ਕਰਾਓ, ਸਗੋਂ ਵਧੀਆ ਵਾ। ਚੱਲ ਜੇ ਕਰਾਉਣ ਡਈ ਆ ਤੇ ਕਰਾ ਦੇ ਉਹਦਾ, ਇਹ ਤੇ ਫਿਰ ਇੱਥੇ ਕਾਹਨੂੰ ਸਾਡੇ ਘਰ ਭੁੜਕਦੀ ਆ ਜਾਂਦੀ ਆ।
ਉਹ ਮੰਮੀ ਜੀ ਕੋਈ ਗੱਲ ਨਹੀਂ, ਉਹ ਵੀ ਇਸ ਘਰ ਦੀ ਧੀ ਆ, ਜੇ ਉਹਨੇ ਦੋ ਚਾਰ ਕਰ ਵੀ ਦਿੱਤੀਆਂ ਵਾ ਤੇ ਫਿਰ ਕੀ ਆ। ਤੇ ਨਾਲੇ ਮੇਰੀ ਗੱਲ ਸੁਣੋ ਵੀ ਜੇ ਭੂਆ ਜੀ ਕਰਾਉਣ ਡਏ ਆ ਨਾ ਤੇ ਸਗੋਂ ਚੰਗਾ ਵਾ। ਜੇ ਮੰਨ ਲਓ ਤੁਸੀਂ ਕਰਾ ਦਿੰਦੇ, ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ, ਸਾਰੀ ਗੱਲ ਸਾਡੇ ਸਿਰ ਆਉਣੀ ਸੀ। ਹੁਣ ਚੰਗਾ ਵਾ ਨਾ ਭੂਆ ਜੀ ਸਾਨੂੰ ਕਹਿਣਗੇ ਤੇ ਨਾ ਕੋਈ ਗੱਲ।
ਨਹੀਂ, ਨਾਲੇ ਉਹ ਚੋਰ ਤੇ ਨਾਲੇ ਉਹ ਚਤਰ, ਹੈਂ, ਉਹ ਸਾਰੇ ਬੰਨੇ ਵਗ ਜਾਂਦੀ ਆ।
ਉਹ ਮੰਮੀ ਜੀ, ਐਵੇਂ ਨਹੀਂ ਗੁੱਸਾ ਕਰੀਦਾ ਹੋਈਦਾ। ਨਾਲੇ ਉੱਥੇ ਕਿਹੜਾ ਪਹਿਲੀ ਵਾਰੀ ਹੋਣ ਡਿਆ ਵਿਚਾਰੇ ਦਾ ਵੀ ਜਿਹੜਾ ਉੱਥੇ ਬਹੁਤ ਉਹਨਾਂ ਨੇ ਵੀ ਕਰਨਾ ਵਾ।
ਦਲਜਿੰਦਰ, ਪਹਿਲੀ ਵਾਰੀ ਤੇ ਨਹੀਂ ਹੋਣ ਡਿਆ, ਉਹਨੇ ਸੋਚਿਆ ਇਹ- ਇਹਨਾਂ ਦਾ ਕੱਖ ਨਹੀਂ ਗਾ ਉਹਨੇ। ਮੈਂ ਕਿਹੜਾ ਉਹਨੂੰ ਰਿਸ਼ਤਾ ਮਾੜਾ ਕਰਾਉਣ ਡਈ, ਕੁਵਾਰੀ ਕੁੜੀ ਸੀ, ਨਾਲੇ ਮੇਰੀ ਭਣੇਵੀਂ ਸੀ। ਜੇ ਕੋਈ ਗੱਲ ਗੱਲਬਾਤ ਹੁੰਦੀ ਮੈਂ ਉਹਨੂੰ ਸੌ ਵਾਰ ਝਿੜਕਦੀ ਜਾ ਕੇ, ਤੇ ਹੁਣ ਬਗਾਨੀ ਨੂੰ ਮੈਂ ਉੱਥੇ ਕੀ ਕਹਿ ਕਹਿਆ ਉਹਨੂੰ ਜਾ ਕੇ।
ਮੇਰੀ ਗੱਲ ਸੁਣੋ ਮੰਮੀ ਜੀ, ਤੁਸੀਂ ਐਵੇਂ ਏਦਾਂ ਗੱਲਾਂ ਕਰੀ ਜਾਂਦੇ ਜੀ, ਗੱਲ ਨਿਕਲਦੀ ਨਿਕਲ ਜਾਂਦੀ ਹੈ। ਜੇ ਮੰਨ ਲਓ ਹੁਣ ਲਵਲੀ ਭਾਜੀ ਨੂੰ ਪਤਾ ਲੱਗੂਗਾ ਵੀ ਮੇਰੇ ਵਿਆਹ ਦਾ ਕਰਕੇ ਆਹ ਕੁ ਹੋਣ ਡਿਆ ਵਾ, ਤੇ ਉਹ ਵਿਚਾਰਾ ਕੀ ਸੋਚੂਗਾ? ਉਹਨੇ ਤੇ ਇਹੋ ਹੀ ਸੋਚਣਾ ਵਾ ਨਾ ਵੀ ਨਾ ਮੇਰੇ ਨਾਲ ਰੱਬ ਇਦਾਂ ਕਰਦਾ, ਨਾ ਮੈਨੂੰ ਦੋਹਰੇ ਕਰਨਾ ਪੈਂਦਾ ਤੇ ਨਾ ਇਹ ਗੱਲਾਂ ਬਾਤਾਂ ਹੁੰਦੀਆਂ। ਤੇ ਤੁਸੀਂ ਸਿਆਣੇ ਬਣੋ।
ਤੇ ਮੇਰੇ ਫਿਰ ਰੋਟੀਆਂ ਖਵਾ ਲੈਣ ਦਾ ਮੁੱਲ ਵੀ ਨਹੀਂ ਪਾਇਆ ਇਹਨਾਂ ਨੇ।
ਮੰਮੀ ਜੀ, ਆਹ ਗੱਲ ਨਾ ਕਰਿਆ ਕਰੋ।
ਹੂੰ।
ਸਾਨੂੰ ਬੜਾ ਕੁਛ ਦਿੱਤਾ ਵਾ ਰੱਬ ਨੇ, ਜੇ ਅਸੀਂ ਰੋਟੀਆਂ ਖਵਾਲ ਵੀ ਦਿੱਤੀਆਂ ਵਾ ਤੇ ਫਿਰ ਕੀ ਹੋ ਗਿਆ ਵਾ ਦੱਸ?
ਦਿੱਤਾ ਤੇ ਉਹਨੂੰ ਵੀ ਬੜਾ ਕੁਛ ਵਾ, ਪਰ ਆਹੋ ਜਿਹੜੀ ਉਹਨੂੰ ਵਿਚਾਰੇ ਨੂੰ ਮਾਰ ਗਈ ਆ ਤੇ ਹੋਰ ਉਹ ਬੜਾ ਕੁਛ ਉਹਦੇ ਕੋਲ ਵੀ।
ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਈ ਆਂ ਵੀ ਹੁਣ ਜੇ ਅਸੀਂ ਨਾ ਲਾਗੇ ਖਵਾਲਦੇ ਤੇ ਹੋਰ ਕਿੰਨੇ ਖਵਾਲਣੀਆਂ ਸੀ ਉਹਨਾਂ ਨੂੰ?
ਨਾ। ਹੁਣ ਮੈਨੂੰ ਇਹ ਹੁੰਦਾ ਵੀ ਬਗਾਨੀ ਨੇ ਆਉਣਾ ਵਾ, ਕੀ ਪਤਾ ਕਿੱਦਾਂ ਦੀ ਆਉਣੀ ਆ ਤੇ ਕਿੱਦਾਂ ਨਾ। ਇਹਨਾਂ ਦੀ ਕੋਈ ਰਿਸ਼ਤੇਦਾਰੀ ਉਹਦੇ ਨਾਲ, ਨਾ ਕੋਈ ਇਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਵਾ, ਕੋਈ ਹੈ ਨਾ ਕੁੜੀ ਉਹ।
ਉਹ ਚੱਲ ਕੋਈ ਨਹੀਂ ਮੰਮੀ ਜੀ, ਤੁਸੀਂ ਏਦਾਂ ਨਾ ਕਰੋ ਐਵੇਂ, ਭੂਆ ਵੀ ਨਾਰਾਜ਼ ਹੋ ਕੇ ਮੁੜ ਕੇ ਇੱਧਰ ਵੀ ਆਉਣਾ ਜਾਣਾ ਬੰਦ ਕਰੂਗੀ, ਤੇ ਉਹ ਕੋਈ ਫਾਇਦਾ ਥੋੜੀ ਆ ਸਾਨੂੰ।
ਦਲਜਿੰਦਰ, ਮੈਂ ਸੌ ਦੀ ਇੱਕ ਸੁਣਾਤੀ ਆ, ਤੁਸੀਂ ਦੋਵੇਂ ਜਣੇ ਚੱਲ ਜਿਓ, ਤੂੰ ਤੇ ਦਲਜੀਤ ਚੱਲ ਜਿਓ, ਮੈਂ ਜੇ ਮੈਂ ਨਹੀਂ ਉਹ ਜਾਣਾ ਉਹਨਾਂ ਦੇ ਘਰ।
ਲੈ ਦੱਸ, ਮੰਮੀ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਆ। ਅਸੀਂ ਦੋਵੇਂ ਜਾਣੇ ਭਲਾ ਕਿੱਦਾਂ ਚੱਲ ਜਾਂਗੇ ਇਹਨਾਂ ਨੂੰ ਛੱਡ ਕੇ? ਅਸੀਂ ਜਾ ਸਕਦੇ ਹਾਂ? ਚੱਲ ਕੋਈ ਨਹੀਂ, ਇੱਦਾਂ ਕਰਦੀ ਹਾਂ, ਇੱਦਾਂ ਨਹੀਂ ਮੰਮੀ ਨੇ ਮੰਨਣਾ ਹੈਗਾ। ਮੈਂ ਨਾ ਇਹਨਾਂ ਨੂੰ ਫੋਨ ਕਰਦੀ ਹਾਂ, ਉਹਨਾਂ ਨੂੰ ਦੱਸਦੀ ਹਾਂ ਸਾਰੀ ਗੱਲ, ਆਪੇ ਉਹ ਸਮਝਾਉਣਗੇ। ਇੱਦਾਂ ਚੰਗੇ ਲੱਗੀਦਾ ਵਾ ਵੀ ਇਹ ਘਰ ਰਹਿਣ ਸਿਆਣੇ ਬਿਆਣੇ ਤੇ ਅਸੀਂ ਗਾੜੀ ਗਾੜੀ ਜਾਂਦੇ ਫਿਰੀਏ? ਚੱਲ ਕੋਈ ਨਹੀਂ, ਕਰਦੀ ਹਾਂ ਗੱਲ ਇਹਨਾਂ ਨਾਲ।
ਹਾਏ ਹਾਏ, ਇੱਕ ਗੱਲ ਦਾ ਤੇ ਚੇਤਾ ਹੀ ਭੁੱਲ ਗਿਆ। ਲਵਲੀ ਨੂੰ ਤਾਂ ਮੈਂ ਫੋਨ ਤੇ ਦੱਸਿਆ ਹੀ ਨਹੀਂ ਵੀ ਤੂੰ ਉਦਣ ਘਰ ਹੈ ਨਹੀਂ ਹਾਂ ਤੇ ਸੁੱਖ ਨਾਲ ਤੇਰੀ ਚਾਚੀ ਵੱਲ ਗਈ ਹਾਂ, ਉਹਨੇ ਆਹ ਗੱਲਾਂ ਕੀਤੀਆਂ। ਕਰ ਹੀ ਦਵਾਂ ਉਹਨੂੰ ਮੈਂ ਨਿਆਣੇ ਨੂੰ ਫੋਨ, ਫੇਰ ਕਹੂ ਭੂਆ ਤੂੰ ਕਿਹੜਾ ਮੈਨੂੰ ਦੱਸਿਆ ਸੀਗਾ। ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਹੋਰ ਪੁੱਤ ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ। ਹੋਰ ਗੋਪੀ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ। ਤੇ ਤੁਸੀਂ ਅੱਜ ਉੱਧਰੋਂ ਹੀ ਹੋ ਕੇ ਚਲ ਕੇ ਆਏ ਨੀ ਘਰ?
ਪੁੱਤ ਉਧਰੋਂ ਮੈਂ ਕੀ ਜਾਣਾ ਸੀ, ਤੂੰ ਫਿਰ ਘਰ ਹੈ ਨਹੀਂ ਸੀ ਤੇ ਮੈਨੂੰ ਵੀ ਛੇਤੀ ਸੀ ਤੇ ਮੈਂ ਉਧਰੋਂ ਹੀ ਹੋ ਕੇ ਚਲ ਗਈ।
ਅੱਛਾ ਅੱਛਾ, ਚੱਲ ਗੋਪੀ ਨੂੰ ਮਿਲ ਜਾਂਦੇ, ਉੱਦਾਂ ਆ ਗਈ ਸਕੂਲੋਂ ਉਹ ਵੀ।
ਪੁੱਤ ਆਉਣਾ ਮੈਂ ਕੀ ਸੀ, ਮੈਂ ਤੇ ਕਿਹਾ ਵੀ ਚਾਚੀ ਤੇਰੀ ਸਿਆਣੀ ਬਿਆਣੀ ਆ ਤੇ ਉਹਦੇ ਨਾਲ ਕੋਈ ਸਲਾਹ ਕਰਦੇ ਆ।
ਹਾਂਜੀ।
ਪਰ ਨਾ, ਉਹਨੇ ਤੇ ਨਾ ਕਿਤੇ ਉਹ ਗੱਲਾਂ ਕੀਤੀਆਂ ਵੀ ਤੈਨੂੰ ਮੈਂ ਕੀ ਦੱਸਾਂ।
ਚਾਚੀ ਨੇ?
ਚਾਚੀ ਨੇ। ਉਹ ਕਹਿੰਦੀ ਕਹਿੰਦੀ ਸੀ ਵੀ ਮੈਂ ਆਪਣੀ ਭਣੇਵੀਂ ਦਾ ਰਿਸ਼ਤਾ ਕਰਾਉਣਾ ਵਾ ਤੈਨੂੰ।
ਕਿਉਂ, ਕੀ ਕਹਿੰਦੇ ਸੀ? ਅੱਛਾ।
ਵੇਖ ਪੁੱਤ, ਜਿੱਦਾਂ ਦੀ ਇਹ ਸੀ ਉਦਾਂ ਦੀ ਇਹਦੀ ਭਣੇਵੀਂ ਹੋਣੀ ਸੀ।
ਹਾਂਜੀ।
ਅੱਗੇ ਤਾਂ ਗੰਦ ਗਲੋਂ ਲਾਇਆ ਮਹਾਂ, ਅੱਧਾ ਕਿੱਲਾ ਪੈਲੀ ਵੀ ਵੇਚੀ, ਤੇ ਹੁਣ ਰਿਸ਼ਤਾ ਉਹਦਾ ਕਰ ਲੈਂਦਾ ਤੇ ਫੇਰ ਤੈਨੂੰ ਤੰਗ ਕਰਦੀ ਤੇ ਫੇਰ ਕਿੱਧਰ ਨੂੰ ਜਾਣਾ ਸੀ?
ਹਾਂਜੀ। ਮੇਰੇ ਨਾਲ ਤਾਂ ਗੱਲ ਕੀਤੀ ਨੀ ਚਾਚੀ ਨੇ ਪਹਿਲਾਂ।
ਤੇਰੇ ਨਾਲ ਨੀ ਨਾ ਗੱਲ ਕੀਤੀ, ਮੈਨੂੰ ਆਂਦੀ ਸੀਗੀ ਤੇ ਮੈਂ ਨਾ ਚੁੱਪ ਹੀ ਕੀਤੀ ਰਹੀ, ਮੈਂ ਗੱਲ ਨਾ ਅਣਸੁਣੀ ਜੀ ਕਰ ਛੱਡੀ।
ਹਾਂਜੀ। ਤੇ ਚਲੋ ਕੋਈ ਗੱਲ ਨੀ, ਉਹਨਾਂ ਨੂੰ ਕਿਹਾ ਜੇ ਅਸੀਂ ਕਰਾਉਣ ਦੇ ਤੇ ਅਸੀਂ ਕਿਹੜਾ ਮਾੜਾ ਕਰਾਉਣਾ ਵਾ।
ਮੈਂ ਤੇ ਇਹ ਗੱਲ ਕਹੀ ਸੀ ਵੀ ਸਾਰੇ ਕੰਮ ਤੂੰ ਅੱਗੇ ਲੱਗ ਕੇ ਕਰਨੇ ਆ।
ਹਾਂਜੀ।
ਤੇ ਗਾੜੀਆਂ ਮੈਨੂੰ ਕਹਿੰਦੀ ਸੀ ਵੀ ਤੂੰ ਭੂਆ ਵਾਂ ਤੇ ਤੂੰ ਕੋਈ ਨੀ ਰਿਸ਼ਤਾ ਕਰਾਤਾ ਤਾਂ ਸਾਰੇ ਕੰਮ ਕਰਾ ਦੇ ਹੁਣ।
ਹਾਂ ਹਾਂ।
ਤੇ ਮੈਂ ਫਿਰ ਪੁੱਤ ਕੀ ਕਹਿਣਾ ਸੀਗਾ, ਤੇਰੇ ਫੁੱਫੜ ਦੇ ਹੁੰਦਿਆਂ ਵੀ ਕਰਦੀ ਸੀ ਵੱਧ ਘੱਟ ਗੱਲ। ਪੁੱਤ ਚੁੱਪ ਕਰਕੇ ਉਹਨੂੰ ਬਾਹਰ ਲੈ ਆਈ ਤੇ ਬਾਹਰ ਆਣ ਕੇ ਵੀ ਉਹਨਾਂ ਨੇ ਗੱਲਾਂ ਚੰਗੀਆਂ ਨਹੀਂ ਕੀਤੀਆਂ ਮੇਰੇ ਨਾਲ।
ਹਾਂ। ਉਹ ਚਲੋ ਕੋਈ ਗੱਲ ਨੀ ਭੂਆ ਜੀ, ਤੁਸੀਂ ਨੀ ਗੁੱਸਾ ਕਰਨਾ ਉਹਨਾਂ ਦੀ ਗੱਲਾਂ।
ਮੈਂ ਫਿਰ ਇੱਕੋ ਗੱਲ ਕਹੀ, ਮੈਂ ਕਿਹਾ ਤੂੰ ਤੇ ਚਾਚੀ ਆ, ਹੁਣ ਮੈਂ ਭੂਆ, ਮੈਨੂੰ ਤਾਂ ਦੁੱਖ ਆਉਂਦਾ, ਮੈਂ ਤੇ ਫਿਰ ਕਰਾਉਣਾ ਹੀ ਆ। ਤੇ ਅਸੀਂ ਤਾਂ ਫਿਰ ਨਾ ਗੁੱਸੇ ਦੇ ਮਾਰੇ ਉੱਠ ਕੇ ਤੇ ਦੋਵੇਂ ਜੀ ਘਰ ਆ ਗਏ।
ਚਲੋ ਕੋਈ ਗੱਲ ਨੀ, ਮੈਂ ਜਾਊਂਗਾ ਉਹਨਾਂ ਘਰ।
ਚੱਲ ਵੇਖ ਲਈ ਤੇ ਕੋਈ ਵੱਧ ਵੱਧ ਘੱਟ ਨਾ ਗੱਲ ਕਰੀ, ਉਹਦੀ ਜ਼ੁਬਾਨ ਬੜੀ ਆ, ਮੈਂ ਤੈਨੂੰ ਦੱਸਦਾ ਗੱਲ।
ਪਰ ਪੁੱਛ ਜਾਊਂਗਾ ਨਾ। ਨਹੀਂ ਨਹੀਂ, ਵੱਧ ਘੱਟ ਕੀ ਕਰਨਾ ਵਾ, ਚੱਲ ਫਿਰ ਵੀ ਰੋਟੀਆਂ ਖਾਧੀਆਂ ਦੋ ਮਹੀਨੇ ਉਹਨਾਂ ਘਰੋਂ।
ਹਾਂ ਹਾਵੀ ਮਿਹਣੇ ਮਾਰਦੀ ਸੀ, ਤਿੰਨ ਮਹੀਨੇ ਮੈਂ ਰੋਟੀਆਂ ਖਵਾਲੀਆਂ।
ਹਾਂਜੀ। ਉਹ ਆਹੋ, ਇਹਨਾਂ ਦਾ ਸੁਭਾਅ ਹੀ ਏਦਾਂ ਦਾ, ਫਿਰ ਕੀ ਕਰ ਲੈਣਾ ਹੁਣ।
ਤੇ ਮੈਂ ਕਿਹਾ ਹਾਂ ਗੱਲ ਤੇਰੇ ਮੂੰਹੋਂ ਸੋਭਾ ਨਹੀਂ ਦਿੰਦੀ, ਤੇਰੀ ਨਹੁੰ ਗੱਲ ਕਰਦੀ ਤੇ ਫਿਰ ਵੀ ਚੰਗੀ ਲੱਗਦੀ ਸੀ।
ਦਲਜੀਤ ਹੋਣੀ ਹੈ ਨਹੀਂ ਘਰ?
ਘਰੇ ਹੀ ਦਲਜੀਤ ਵੀ, ਦਲਜੀਤ ਵਿਚਾਰੇ ਨੇ ਕੀ ਕਹਿਣਾ ਸੀ, ਉਹਦੇ ਆਖੇ ਮੰਨਦੀ ਆ।
ਹੂੰ ਹੂੰ।
ਹਾਂ ਚੱਲ ਕੋਈ ਨੀ, ਕਰ ਤੂੰ ਆਰਾਮ ਤੇ ਕੋਈ ਦਿਲ ਤੇ ਨਾ ਲਾਵੀਂ ਗੱਲ।
ਚਲੋ ਕੋਈ ਗੱਲ ਨੀ। ਕੋਈ ਨੀ, ਮੈਂ ਸ਼ਾਮਾਂ ਨੂੰ ਜਾਣਾ ਉਹਨਾਂ ਘਰ, ਫਿਰ ਵੇਖਦੇ।
ਚੱਲ ਠੀਕ ਆ, ਫੋਨ ਕਰਕੇ ਦੱਸੀ ਮੈਨੂੰ ਕੀ ਆਂਦੀ।
ਕੋਈ ਨੀ, ਕੋਈ ਨੀ।
ਠੀਕ। ਦੱਸ ਅਜੇ ਵੀ ਕਹਿਣ ਡਿਆ ਮੈਂ ਉਹਦੇ ਘਰ ਜਾਣਾ। ਘਰ ਕੀ ਕਰਨ ਜਾਣਾ ਵਾ? ਜ਼ੁਬਾਨ ਤੇ ਉਹਦੀ ਏਡੀ ਲੰਮੀ ਆ, ਸਵਾਦ ਦੀ ਗੱਲ ਤੇ ਉਹਨੇ ਇੱਕ ਵੀ ਨਹੀਂ ਕਰਨੀ। ਉਹਨੂੰ ਤੇ ਨਾ ਬੁਖਾਰ ਚੜ ਗਿਆ ਹੋਣਾ ਵਾ ਵੀ ਇਹਦਾ ਵਿਆਹ ਫੇਰ ਹੋ ਚੱਲਿਆ ਵਾ।
ਚਾਚੀ ਜੀ।
ਆ ਜਾ ਲਵਲੀ।
ਗੰਢੇ ਡੇ ਚੀਰਨ?
ਆਹੋ, ਮੈਂ ਕੱਟ ਲੈਣੀ ਆ, ਫਿਰ ਸਬਜ਼ੀ ਸੁਬਜ਼ੀ ਬਣਾ ਲੈਣੀ ਆ ਕੋਈ।
ਅੱਛਾ ਅੱਛਾ, ਹੋਰ ਸੁਣਾਓ, ਠੀਕ ਠਾਕ?
ਹੂੰ, ਹਾਂ ਵਧੀਆ ਵਧੀਆ, ਤੂੰ ਆਪਣਾ ਸੁਣਾ।
ਦਲਜੀਤ ਗਿਆ ਕਾਲਜ?
ਆ ਗਿਆ।
ਚਾਚੀ ਜੀ ਛੁੱਟੀਆਂ ਵਾ ਸਰਕਾਰੀ ਤਿੰਨ, ਤੇ ਦਲਜੀਤ ਕਿੱਦਾਂ ਚਲ ਗਿਆ ਕਾਲਜ?
ਉਹ ਪਤਾ ਨੀ ਕੋਈ ਆਖਣ ਡੇ ਪਾਰਟੀ ਪੂਲਟੀ ਕੋਈ ਮੁੰਡਿਆਂ ਨੇ ਕਰਨੀ ਆ।
ਅੱਛਾ ਅੱਛਾ, ਫਿਰ ਉੱਥੇ ਗਿਆ ਹੋਣਾ ਵਾ।
ਆਹੋ, ਉੱਥੇ ਗਿਆ ਵਾ।
ਮੈਂ ਛੁੱਟੀਆਂ ਵਾ ਉਦਾਂ ਦੇ ਤਿੰਨ।
ਹੂੰ, ਤੇ ਤੂੰ ਵੀ ਨੀ ਗਿਆ ਅੱਜ?
ਉਹ ਆਹੋ ਛੁੱਟੀਆਂ ਸੀ ਤੇ ਫਿਰ ਮੈਂ ਗਿਆ ਹੀ ਨਹੀਂ।
ਅੱਛਾ, ਛੁੱਟੀਆਂ ਦੇ ਕਰਕੇ ਪਤਾ ਨੀ ਵੀ ਹੁਣ ਉਹਨਾਂ ਨੇ ਕਾਲਜ 'ਚ ਰੱਖੀ ਉਹ ਪਾਰਟੀ ਕਿ ਜਾਂ ਲਾਂਭੇ ਸ਼ਾਂਭੇ ਕਿਤੇ ਗਏ, ਮੈਨੂੰ ਇਹ ਵੀ ਨੀ ਦੱਸ ਕੇ ਗਿਆ।
ਉਹ ਚੱਲ ਚਾਚੀ ਜੀ ਕਿਤੇ ਮੁੰਡਿਆਂ ਮਾਂਡਿਆਂ ਰੱਖੀ ਹੋਊਗੀ।
ਆਹੋ।
ਤੇ ਮੈਂ ਵੀ ਤੁਹਾਡੇ ਨਾਲ ਗੱਲ ਹੀ ਕਰਨ ਆਇਆ ਸੀ।
ਹਾਂ।
ਭੂਆ ਜੀ ਆਈ ਸੀ ਕੱਲ?
ਆਹੋ, ਆਈ ਸੀ ਗੱਲ।
ਉਹ ਆਹੋ ਮੈਨੂੰ ਵੀ ਡੇ ਫੋਨ ਕਰਨ ਵੀ ਚਾਚੀ ਤੇਰੀ ਨਾਰਾਜ਼ ਹੋਣ ਡਈ ਆ।
ਭਰਤੇ ਕੰਨ ਤੇਰੇ ਉਹਨਾਂ ਨੇ?
ਉਹ ਨਹੀਂ ਨਹੀਂ, ਕੰਨ ਕੀ ਭਰਨੇ ਆ, ਇਹੋ ਕਹਿਣ ਡੇ ਵੀ ਰਿਸ਼ਤੇ ਤੋਂ ਨਾਰਾਜ਼ ਹੋਣ ਡੇ ਆ।
ਹੂੰ।
ਤੇ ਨਾਲੇ ਮੈਨੂੰ ਤੇ ਪਤਾ ਹੀ ਨਹੀਂ ਸੀ ਚਾਚੀ ਵੀ ਤੂੰ ਹੀ ਰਿਸ਼ਤਾ ਕਰਾਉਂਦੀ ਸੀ, ਤੂੰ ਮੇਰੇ ਨਾਲ ਤੇ ਗੱਲ ਕਰਦੀ।
ਮੈਨੂੰ ਗੱਲ ਕਰਨ ਦਾ ਮੌਕਾ ਨੀ ਦਿੱਤਾ ਉਹਨੇ।
ਓਏ ਆਹੋ ਚੱਲ ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਭੂਆ ਨੂੰ ਲੱਤ ਲਾਉਣ ਨਹੀਂ ਸੀ ਦੇਣੀ।
ਅਸੀਂ ਪੁੱਤ ਨਾਰਾਜ਼ ਕਿਉਂ ਹੋਣਾ ਵਾ? ਤੇਰੇ ਨਾਲ ਨਾਰਾਜ਼ ਹੋ ਕੇ ਅਸੀਂ ਕਿ- ਕਿੱਥੇ ਜਾਣਾ ਵਾ? ਨਾਲੇ ਹੋ ਸਕਦੇ ਤੇਰੇ ਨਾਲ ਨਾਰਾਜ਼ ਅਸੀਂ?
ਤੇ ਉਹ ਭ- ਭੂਆ ਤੇਰੇ ਤੇ ਆਈ ਤੇ ਐਵੇਂ ਵੱਧ ਘੱਟ ਗੱਲਾਂ ਕਰਦੀ ਸੀ ਇੱਥੇ ਆਣ ਕੇ।
ਅੱਛਾ।
ਆਹੋ, ਨਹੀਂ ਪੁੱਤ, ਤੇਰੇ ਨਾਲ ਰੋਸਾ ਕਾਹਦਾ ਸਾਡਾ, ਉਹ ਤੇ ਭੂਆ ਤੇਰੀ ਆਈ ਸੀ ਤੇ ਐਵੇਂ ਉਹਨੇ ਵੱਧ ਘੱਟ ਗੱਲਾਂ ਕਰਦੀ ਸੀ। ਹੋਰ ਹੋਰ ਤੇ ਕੋਈ ਗੱਲ ਹੀ ਨਹੀਂ ਹੋਈ ਇੱਥੇ।
ਅੱਛਾ ਅੱਛਾ।
ਤੇ ਅਸੀਂ ਤੇਰੇ ਨਾਲ ਸ਼ਾਮਲ ਵਾਂ, ਜਿਹੜੀ ਗੱਲ ਦਾ ਤੈਨੂੰ ਕੋਈ ਲੋੜ ਵਾ ਚੀਜ਼ ਦੀ, ਤੂੰ ਵੀ ਸਾਨੂੰ ਦੱਸਦੀ, ਜਿ- ਜਿਸ ਤਰ੍ਹਾਂ ਜਿਸ ਤਰ੍ਹਾਂ ਤੂੰ ਕਹੇਂਗਾ ਉਸ ਤਰ੍ਹਾਂ ਤਰ੍ਹਾਂ ਕਰਾਂਗੇ ਅਸੀਂ।
ਉਹ ਆਹੋ, ਮੈਂ ਤੇ ਭੂਆ ਨੂੰ ਅੱਗੇ ਕਹਿਣ ਡਿਆ ਸੀ ਵੀ ਚਾਚੀ ਨੀ ਗਾ ਇਦਾਂ ਦੀ ਹੈਗੀ। ਉਹ ਤੁਹਾਨੂੰ ਪਤਾ ਭੂਆ ਨੂੰ ਉਦਾਂ ਵੀ ਮਾੜੀ ਮੋਟੀ ਆਦਤ ਜੀ ਆ।
ਭੜਪੂੰਜੀ ਆ ਉਹ, ਇੱਕ ਗੱਲ ਦੀਆਂ ਤੇ ਦੋ ਬਣਾ ਲੈਂਦੀ ਆ।
ਉਹ ਚਲੋ ਉਹੀ ਮਾੜਾ ਮੋਟਾ ਸਾਡਾ ਸਾਥ ਦੇਣ ਡੇ ਆ ਤੇ ਜਾਂ ਤੁਸੀਂ ਦਿੰਦੇ ਜੀ, ਤੇ ਜੇ ਉਹ ਵੀ ਪਿਛਾਂਹ ਹਟ ਗਏ ਤੇ ਫਿਰ ਕਿੰਨੇ ਆਉਣਾ ਵਾ ਸਾਡੇ ਕੋਲ?
ਆਹ ਆ ਚਲੋ ਕਰਨ ਡਈ ਆ ਮਾੜਾ ਮੋਟਾ, ਚਲੋ ਕਰਾ ਲੈਂਦੇ ਉਹਨੂੰ ਹੁਣ।
ਆਹੋ, ਤੁਹਾਨੂੰ ਪਤਾ ਹੋਰ ਤੇ ਕੋਈ ਰਿਸ਼ਤੇਦਾਰ ਲੱਤ ਲਾਉਂਦਾ ਨਹੀਂ ਆ, ਤੇ ਉਹੀ ਆਉਂਦੇ ਆ ਵਿਚਾਰੇ ਮਾੜਾ ਮੋਟਾ। ਤੇ ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਤੁਸੀਂ ਵੀ ਰਿਸ਼ਤਾ ਕਰਾਉਂਦੇ, ਨਹੀਂ ਤੇ ਮੈਂ ਤੇ ਉਹਨਾਂ ਦਾ ਰਿਸ਼ਤਾ ਰਹਿਣਾ ਨਹੀਂ ਸੀ।
ਇੱਥੇ ਕਰਾਉਣ ਡਈ ਆ, ਉਹ ਕਿਹੜਾ ਮਾੜਾ ਕਰਾਉਣ ਡਈ ਆ, ਸਗੋਂ ਚੰਗਾ ਵਾ, ਚਲੋ ਕਰਾ ਦੇਗੀ ਤੇ ਫੇਰ ਹੀ ਭੂਆ ਵਾ ਤੇ ਕਿੰਨਾ ਕੁ ਮਾੜਾ ਕਰਾਊ ਕਰੂਗੀ ਉਹ।
ਹਾਂਜੀ। ਹੂੰ ਹੂੰ। ਉਹ ਆਹੋ, ਨਹੀਂ ਕਹਿਣ ਤੇ ਡੇ ਆ ਵੀ ਚੰਗਾ ਹੀ ਆ।
ਆਹ ਗਾੜੀ ਕਿਸਮਤ ਆਪੋ ਆਪਣੀ ਆ।
ਹੁਣ ਗਾੜੀ ਵੇਖੋ ਕਿਸਮਤ ਕਿੱਧਰ ਨੂੰ ਖੜਦੀ ਆ ਹੁਣ।
ਆਹ
ਉਹ ਮੈਂ ਤੇ ਚਾਚੀ ਜੀ ਰਾਜੀ ਨਹੀਂ ਅਜੇ ਵਿਆਹ ਨੂੰ।
ਹੂੰ
ਉਹ ਤੇ ਫਿਰ ਭੂਆ ਨੇ ਜ਼ੋਰ ਪਾਇਆ ਵੀ ਚੱਲ ਕੁੜੀ ਨਿੱਕੀ ਆ ਤੇ ਚੱਲ ਇਹ ਵੀ ਵਿਚਾਰੀ ਸਾਂਭੀ ਰਹੂਗੀ ਕਿਤੇ।
ਆਹ ਚਲੋ ਰੋਟੀ ਪਾਣੀ ਚਲੋ ਨ- ਪੱਕਾ ਕਿਤੇ ਖਾਣਗੇ ਕਿਤੇ।
ਹਾਂਜੀ।
ਰੋਟੀ ਤੋਂ ਅਸੀਂ ਕਿਹੜੀ ਨਾ ਕੀਤੀ ਸੀ। ਜੇ ਹੁਣ ਗੋਪੀ ਆਉਂਦੀ ਆ ਤੇ ਦਲਜਿੰਦਰ ਕਿੰਨਾ ਕਰਦੀ ਆ ਉਹਦੇ ਨਾਲ, ਸਿਰ ਮੂੰਹ ਉਹਦਾ ਵਾਹ ਕੇ ਦਿੰਦੀ ਆ, ਉਹਨੂੰ ਕੱਪੜੇ ਕੁੱਪੜੇ ਨਾਲ ਪਾ ਕੇ ਦਿੰਦੀ, ਉਹਨੂੰ ਐਨ ਬਣਾ ਕੇ ਰੱਖਦੀ ਆ, ਕਦੀ ਮਾੜਾ ਨਹੀਂ ਇੱਛਿਆ ਉਹਨੇ।
ਉਹ ਨਹੀਂ ਨਹੀਂ ਚਾਚੀ ਜੀ, ਤੁਹਾਡਾ ਦੇਣ ਕਿੱਥੇ ਦੇਣਾ ਵਾ ਅਸੀਂ? ਤੁਸੀਂ ਜਿੰਨਾ ਕੀਤਾ ਉਹਨਾਂ ਕਿੰਨੇ ਕਰਨਾ ਵਾ?
ਚਲੋ ਹੁਣ ਜੇ ਪ- ਬੰਦੇ ਤੇ ਪਈ ਹੋਵੇ ਫਿਰ ਕਰਨਾ ਪੈਂਦਾ ਵਾ।
ਉਹ ਹਾਂਜੀ, ਉਹ ਤੇ ਗੱਲ ਤੁਹਾਡੀ ਠੀਕ ਵਾ।
ਆਪਣਾ ਹੀ ਕੋਈ ਕੰਮ ਆਉਂਦਾ, ਬਗਾਨਾ ਆਉਂਦਾ ਕੋਈ?
ਉਹ ਪਰ ਇਹ ਹੀ ਨਾ, ਹੁਣ ਜ਼ਿੰਦਗੀ ਬੜੀ ਲੰਮੀ ਆ, ਕੋਈ ਨਾ ਕੋਈ ਤੇ ਹੀਲਾ ਕਰਨਾ ਪੈਣਾ ਹੈ।
ਹੂੰ ਉਹ ਤੇ ਕਰਨਾ ਹੀ ਪੈਣਾ ਸੀ ਕੋਈ ਨਾ ਕੋਈ।
ਆਹ ਹੁਣ ਨਾ ਕਰਾਉਂਦੇ, ਹੋਰ ਦੋਵਾਂ ਸਾਲਾਂ ਨੂੰ ਕਰਨਾ ਹੀ ਪੈਣਾ ਹੈ।
ਕਰਨਾ ਪੈਣਾ ਸੀ ਉਹ। ਵਿਆਹ ਤੇ ਮੈਂ ਨਾ ਦਲਜਿੰਦਰ ਨੂੰ ਆਵਾਜ਼ ਦੇਵਾਂ, ਚਾਹ ਘੁੱਟ ਬਣਾ ਕੇ ਲਿਆਵੇ ਤੇਰੇ ਲਈ।
ਉਹ ਨਹੀਂ ਨਹੀਂ ਚਾਚੀ ਜੀ, ਚਾਹ ਨੀ ਗਾ ਮੈਂ ਪੀਣੀ, ਮੈਂ ਤੇ ਚੱਲਿਆ ਸ਼ਹਿਰ ਨੂੰ, ਸਮਾਨ ਲਿਆਉਣਾ ਥੋੜ੍ਹਾ ਜਿਹਾ।
ਹੈਂ, ਤਾਂ ਕੀ ਚੱਲਿਆ, ਝੱਟ ਬਣ ਜਾਣੀ ਸੀਗਾ।
ਤੇ ਨਾਲੇ ਮੈਂ ਤੁਹਾਡੇ ਵੱਲ ਤਾਂ ਹੀ ਆਇਆ ਸੀ ਨਾ, ਭੂਆ ਨੇ ਵੀ ਆਉਣਾ ਵਾ ਕੱਲ੍ਹ ਨੂੰ, ਤੇ ਜਿਹੜਾ ਜਿਹੜਾ ਸਮਾਨ ਲਿਆਉਣ ਵਾਲਾ ਉਹ ਤੇ ਹੁਣ ਬੁੜੀਆਂ ਨੂੰ ਹੀ ਪਤਾ ਵਾ, ਤੇ ਤੁਸੀਂ ਮੈਨੂੰ ਦੱਸ ਦਿਓ ਲਾਗੇ ਹੋ ਗਏ ਤੇ ਫਿਰ ਮੈਂ ਤੁਹਾਨੂੰ ਉਹ ਵੀ ਲਿਆ ਦੂੰਗਾ।
ਹੂੰ ਅੱਛਾ,
ਜਿਹਦਾ ਸੂਟ ਲਾਉਣ ਵਾਲਾ ਵਾ, ਕਿਹਦਾ ਨਹੀਂ ਲਾਉਣ ਵਾਲਾ, ਉਹ ਤੇ ਹੁਣ ਤੁਹਾਨੂੰ ਹੀ ਪਤਾ ਵਾ ਨਾ।
ਚੱਲ ਭੂਆ ਵੀ ਸਿਆਣੀ ਆ ਉਤਰਾ, ਚੱਲ ਕਰੂਗੀ ਨਾ ਕੁਛ ਤੇ ਚੱਲ ਕੋਈ ਨੀ।
ਉਹ ਚਲੋ ਉਹ ਤੇ ਸਿਆਣੇ ਆ, ਤੁਸੀਂ ਵੀ ਆ ਜਿਓ ਲਾਗੇ।
ਚੱਲ ਕੋਈ ਨੀ, ਆ ਆ ਜੂ ਆ ਜੂੰਗੀ।
ਮੈਂ ਫੋਨ ਕਰ ਦੂੰਗਾ ਭਾਬੀ ਨੂੰ ਤੇ ਤੁਸੀਂ ਆ ਜਿਓ। ਭਾਬੀ ਨੂੰ ਵੀ ਨਾਲ ਹੀ ਲਿਆਇਓ ਤੁਸੀਂ।
ਚੰਗਾ
ਆਹ ਚੰਗਾ, ਫਿਰ ਮੈਂ ਜਾਂਦਾ ਵਾਂ।
ਜਾਓ। ਵੇਖ ਲਾ ਹਾਂ, ਝੱਟ ਜਾ ਕੇ ਤੇ ਮੁੰਡੇ ਦੇ ਕੰਨੀ ਗੱਲਾਂ ਪਾਤੀਆਂ ਵਾ, ਫੋਨ ਮਾਰਿਆ ਉਸੇ ਵੇਲੇ ਤੇ ਚਾ ਸਾਰੀਆਂ ਗੱਲਾਂ ਦੱਸਤੀਆਂ ਵਾ ਉਹਨੂੰ। ਕੋਈ ਗੱਲ ਨੀ, ਵਿਆਹ ਮੈਂ ਵੀ ਨਹੀਂ ਜਾਂਦੀ, ਜਿਸ ਤਰ੍ਹਾਂ ਮਰਜ਼ੀ ਕਰਦੀ ਰਵੇ, ਕੋਈ ਨੀ, ਅਜੇ ਤੇ ਵਿਆਹ ਹੀ ਆ ਨਾ, ਕੋਈ ਗੱਲ ਨੀ। ਗਾੜੀ ਵੇਖੀ ਮੈਂ ਬਣਾਉਂਦੀ ਕੀ ਆ ਇਹਨਾਂ ਦਾ, ਫੇਰ ਵੇਖੂੰ ਭੂਆ ਦੇ ਕੀ ਕਰ ਲੈਂਦੀ ਆ ਇੱਥੇ ਆਣ ਕੇ।